ਮੈਨੂੰ ਲੋਕ ਕਹਿੰਦੇ ਨੇ ਕਿ ਆਪਣੇ ਫਾਦਰ ਸਾਹਿਬ ਦੀ ਬਾਇਓਪਿਕ ਜੇ ਕਰਨੀ ਹੋਵੇ ਤਾਂ ਤੂੰ ਕਰ ਸਕਦਾ, because ਉਹ ਕਹਿੰਦੇ ਤੂੰ ਆਪਣੇ ਫਾਦਰ ਸਾਹਿਬ ਤੇ ਬਹੁਤ ਗਿਆ।
ਜਿਵੇਂ ਇਹਨਾਂ ਨੇ ਸੁੱਚਾ ਸੂਰਮਾ ਦੀ ਬਾਇਓਪਿਕ ਕਹਿ ਲਓ ਕਿ ਉਹ 'ਚ ਕਿਰਦਾਰ ਨਿਭਾਇਆ ਬੱਬੂ ਮਾਨ ਨੇ, ਜੇ ਤੁਹਾਨੂੰ ਬਾਇਓਪਿਕ ਨਿਭਾਉਣੀ ਹੋਵੇ, ਤੁਸੀਂ ਕਿਸ ਦੀ ਕੰਮ ਕਰਨਾ ਚਾਹੋਗੇ?
ਮੈਂ ਜੇ I don't know, ਮੈਨੂੰ ਲੋਕ ਕਹਿੰਦੇ ਨੇ ਕਿ ਆਪਣੇ ਫਾਦਰ ਸਾਹਿਬ ਦੀ ਬਾਇਓਪਿਕ ਜੇ ਕਰਨੀ ਹੋਵੇ ਤਾਂ ਤੂੰ ਕਰ ਸਕਦਾ, because ਉਹ ਕਹਿੰਦੇ ਤੂੰ ਆਪਣੇ ਫਾਦਰ ਸਾਹਿਬ ਤੇ ਬਹੁਤ ਗਿਆ, ਜਨਾਬ ਉਸਤਾਦ ਸਰਦੂਲ ਸਿਕੰਦਰ ਸਾਹਿਬ ਦੇ, ਕਿਉਂਕਿ ਉਹਨਾਂ ਦੇ ਲਾਈਫ 'ਚ ਅਪਸ ਐਂਡ ਡਾਊਨਸ ਬਹੁਤ ਰਹੇ ਨੇ। ਮੇਰੇ ਮੰਮਾ ਉਹ ਤੇ ਪਾਪਾ ਦੀ ਜੋ ਜੋੜੀ ਆ, ਉਹਦੀ ਗੱਲਾਂ ਬਹੁਤ ਹਨਾ ਇੱਕ ਫੇਮਸ ਨੇ ਦੁਨੀਆ ਦੇ ਵਿੱਚ। ਬਟ I think ਮੈਂ ਬੀਇੰਗ ਉਹਨਾਂ ਦਾ ਬੇਟਾ, ਮੈਂ ਜਸਟਿਸ ਇੱਦਾਂ ਪੂਰਾ ਨਹੀਂ ਕਰ ਪਾਊਂਗਾ। ਹਾਂ, ਬੀਇੰਗ ਅ ਲੁੱਕ ਅਲਾਈਕ ਮੈਨੂੰ ਲੋਕ ਇੱਦਾਂ ਜ਼ਰੂਰ ਕਹਿ ਸਕਦੇ ਆ ਕਿ ਹਾਂ, ਇਹ ਉਹਨਾਂ ਵਰਗਾ ਲੱਗਦਾ, ਪਰ ਉਹਨਾਂ ਦੀ ਬਾਇਓਪਿਕ ਕਰਨਾ ਮੈਂ ਨਹੀਂ ਸਮਝੂੰਗਾ। I think ਹੋਰ ਬਹੁਤ ਅੱਛੇ ਐਕਟਰਸ ਨੇ, ਬਾਲੀਵੁੱਡ 'ਚ ਵੀ ਨੇ, ਇੱਥੇ ਵੀ ਨੇ, ਜਿਹੜੇ ਉਹ ਚੀਜ਼ ਨੂੰ ਨਿਭਾ ਸਕਦੇ ਨੇ। I don't know ਰੱਬ ਕਿਹਨੂੰ ਮੌਕਾ ਦੇਵੇ, ਮੈਨੂੰ ਕਿਹੜਾ ਮੌਕਾ ਦੇਵੇ ਕਿ ਕਿਸੇ ਦੀ ਬਾਇਓਪਿਕ ਕਰਨ ਦਾ, ਕਿਹਦੀ ਕਿਸੇ ਦੀ ਵੀ ਦੇਵੇ, ਪਰ ਜਿਹੜੀ ਵੀ ਦੇਵੇ, ਪਰ ਐਕਸ਼ਨ ਹੋਵੇ <laughs> ਉਹਦੇ 'ਚ। Thank you.